ਤਾਂ ਇਸ ਨੂੰ ਆਪਣੇ
ਅਗਰ ਉਹਦੇ ਵਿੱਚ ਇੱਕ ਵੀ ਸ਼ਬਦ ਦੀ ਐਡੀਟਿੰਗ ਨਿਕਲ ਜੇ ਤਾਂ ਜੋ ਸਜ਼ਾ ਹੋਊਗੀ ਮੈਂ ਭੁਗਤਣ ਨੂੰ ਤਿਆਰ ਬੈਠਾਂਗਾ। ਇੱਕ ਵੀ ਸ਼ਬਦ ਦੀ, ਮੈਂ ਇੱਕ ਸ਼ਬਦ ਦਾ ਵੀ ਦਾਅਵਾ ਕਰਦਾ ਉਸ ਦੇ ਵਿੱਚ, ਉਹ ਬਿਲਕੁਲ ਸੱਚਾਈ ਹੈ। ਪਰਚੇ ਦਰਜ ਕਰੇ ਪੁਲਿਸ, ਮੇਰੇ ਤੋਂ ਪੂਰੀ ਰਿਕਾਰਡਿੰਗ ਲਵੇ, ਪਰਚਾ ਦਰਜ ਕਰਨ, ਬਲਕਾਰ ਸਿੱਧੂ ਤੇ ਪਰਚਾ ਦਰਜ ਕਰਨ। ਔਰ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਨਖਿੱਧ ਐਮਐਲਏ ਨੂੰ ਪਾਰਟੀ ਦੇ ਵਿੱਚੋਂ ਕੱਢਣਾ ਚਾਹੀਦਾ ਹੈਗਾ। ਜਿਹੜੀਆਂ ਕਿ ਮੈਂ ਕੁਲਤਾਰ ਸੰਧਵਾਂ ਜੀ ਨੂੰ ਜਾ ਕੇ ਸੁਣਾ ਕੇ ਵੀ ਆਇਆ ਸੀ ਔਰ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਸੀ ਵੀ ਤੂੰ ਇਹਨੂੰ ਜਨਤਕ ਨਾ ਕਰੀਂ, ਇਹਦੇ ਵਿੱਚ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਵੀ ਜਿਹੜੀ ਉਹ ਪੂਰੀ ਆਡੀਓ ਹੈ, ਮੈਂ ਖੁਦ ਮਾਣਯੋਗ ਹਾਈ ਕੋਰਟ ਦੇ ਵਿੱਚ ਜਾਵਾਂਗਾ, ਉਸ ਦੀ ਇਹ ਤਫਤੀਸ਼ ਕਰਾਉਣ ਨਾ ਕਰਾਉਣ, ਉਹਦੀ ਜਾਂਚ ਮੈਂ ਖੁਦ ਕਰਵਾਵਾਂਗਾ।
ਨਿੱਕੇ ਹੁੰਦੇ ਅਸੀਂ ਇੱਕ ਗੀਤ ਸੁਣਦੇ ਹੁੰਦੇ ਸੀ ਮੁਹੰਮਦ ਸਦੀਕ ਦਾ ਕਿ ਪੁੱਠਾ ਪੰਗਾ ਲੈ ਲਿਆ ਜੱਟੀਏ ਐਵੇਂ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ। ਤੇ ਇਹ ਗੀਤ ਅੱਜ ਕੱਲ੍ਹ ਬਲਕਾਰ ਸਿੱਧੂ ਤੇ ਇੰਨ ਬਿਨ ਢੁਕਦਾ ਏ, ਕਿਉਂਕਿ ਉਸਨੇ ਵੀ ਪੱਤਰਕਾਰਾਂ ਵਾਲੇ ਮਾਮਲੇ ਦੇ ਵਿੱਚ ਪਰਚਾ ਦਰਜ ਕਰਵਾ ਕੇ ਪੁੱਠਾ ਪੰਗਾ ਹੀ ਲੈ ਲਿਆ ਲੱਗਦਾ। ਪਹਿਲਾਂ ਤਾਂ ਉਹਦਾ ਪੱਤਰਕਾਰਾਂ ਦੇ ਨਾਲ ਪੰਗਾ ਪਿਆ ਤੇ ਹੁਣ ਲੱਗਦਾ ਪਾਰਟੀ ਦੇ ਵਿੱਚ ਪੰਗਾ ਪੈ ਜਾਣਾ, ਕਿਉਂਕਿ ਰਾਜੂ ਜਿਸ ਦੇ ਨਾਲ ਉਹ ਗੱਲ ਹੋਈ ਸੀ ਬਲਕਾਰ ਸਿੱਧੂ ਵਾਲੀ, ਪਕੌੜਿਆਂ ਵਾਲੀ, ਔਰਤਾਂ ਬਾਰੇ ਗਲਤ ਬੋਲ ਰਿਹਾ, ਉਸਨੇ ਹੁਣ ਬਾਕੀ ਵੀਡੀਓ ਵੀ ਸਾਰੀ ਰਿਲੀਜ਼ ਕਰਤੀ ਆ ਤੇ ਉਸ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਬਾਰੇ, ਰਾਮਗੜ੍ਹੀਆ ਭਾਈਚਾਰੇ ਬਾਰੇ, ਪੱਗ ਬਾਰੇ ਬੜੀ ਭੱਦੀ ਸ਼ਬਦਾਵਲੀ ਵਰਤ ਰਿਹਾ ਤੇ ਹੁਣ ਲੱਗਦਾ ਕਿ ਵਾਕਈ ਉਸਨੇ ਬੋਕ ਦੇ ਸਿੰਗਾਂ ਨੂੰ ਹੱਥ ਪਾ ਲਿਆ ਤੇ ਹੁਣ ਪੰਗਾ ਹੋਰ ਵਧੇਗਾ।
ਮੈਂ ਇਸ ਗੱਲ ਦਾ ਦਾਅਵਾ ਕਰਦਾ ਗਾ ਵੀ ਅਗਰ ਕੋਈ ਵੀ ਐਡੀਟਿੰਗ ਨਿਕਲ ਜੇ ਇਹਦੇ ਵਿੱਚ ਤਾਂ ਜੋ ਵੀ ਸਜ਼ਾ ਹੋਊਗੀ ਉਹ ਅਸੀਂ ਭੁਗਤਣ ਨੂੰ ਤਿਆਰ ਹੈਗੇ। ਇਹ ਬਿਲਕੁਲ ਸੱਚਾਈ ਹੈ, ਇਹ ਸਾਡੇ ਵਿੱਚ ਆਪਸ ਦੇ ਵਿੱਚ ਗੱਲ ਹੋਈ ਸੀ। ਇਹ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਦੀ ਗੱਲ ਹੈ। ਅਸੀਂ ਉਦੋਂ ਮੈਂ ਪਾਰਟੀ ਵਾਸਤੇ ਕੰਮ ਕੀਤਾ, ਬਲਕਾਰ ਸਿੱਧੂ ਨਾਲ ਪੁਰਾਣੀ ਜਾਣ ਪਛਾਣ ਸੀ, ਸਾਡੇ ਪਰਿਵਾਰ ਨਾਲ ਪੁਰਾਣੇ ਰਿਲੇਸ਼ਨ ਸੀ ਇਹਦੇ, ਅਸੀਂ ਇਸ ਕਰਕੇ ਇਹਦੇ ਨਾਲ ਤੁਰੇ ਸੀ। ਕੋਈ ਅਸੀਂ ਆਮ ਆਦਮੀ ਪਾਰਟੀ ਕਰਕੇ ਨਹੀਂ ਤੁਰੇ ਸੀ। ਲੋਕਾਂ ਦੀ ਸੋਚ ਸੀ ਵੀ ਆਮ ਆਦਮੀ ਪਾਰਟੀ ਇੱਕ ਬਹੁਤ ਵਧੀਆ ਪੰਜਾਬ ਦੇ ਵਿੱਚ ਕੰਮ ਕਰੂਗੀ, ਪਰ ਕੰਮ ਤੁਸੀਂ ਅੱਜ ਦੇਖ ਰਹੇ ਹੋ ਜਿਸ ਤਰ੍ਹਾਂ ਲੋਕਾਂ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਧੱਕੇ ਪਰਚੇ ਦਰਜ ਹੋ ਰਹੇ ਹੈਗੇ। ਇਹ ਬਿਲਕੁਲ ਸੱਚਾਈ ਹੈਗੀ ਜੋ ਗੱਲਬਾਤ ਹੋਈ ਹੈ ਸਾਡੇ ਦੇ ਵਿੱਚ। ਪਰ ਜਿੰਨੀ ਕੁ ਇਹ ਗੱਲਬਾਤ ਆਈ ਹੈ, ਇਹ ਬਹੁਤ ਛੋਟਾ ਕਲਿੱਪ ਹੈ, ਜਿਹੜੀ ਪੂਰੀ ਆਡੀਓ ਹੈ ਉਹ ਤੁਹਾਨੂੰ ਮੈਂ ਦੇ ਦੂੰਗਾ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ। ਇਹਨੇ ਕੁਲਤਾਰ ਸੰਧਵਾਂ ਜੀ, ਜੋ ਕਿ ਅੱਜ ਵਿਧਾਨ ਸਭਾ ਦੇ ਸਪੀਕਰ ਆਪਣੇ ਪੰਜਾਬ ਦੇ, ਉਹਨਾਂ ਨੂੰ ਵੀ ਬਹੁਤ ਅਪਸ਼ਬਦ ਬੋਲੇ, ਗਾਲਾਂ ਕੱਢੀਆਂ ਗਈਆਂ। ਜਿੰਨਾ ਰਾਮਗੜੀਆ ਭਾਈਚਾਰਾ ਹੈ ਉਹਨਾਂ ਬਾਰੇ ਬਹੁਤ ਅਪਸ਼ਬਦ ਬੋਲੇ ਗਏ। ਇਹਨਾਂ ਨੇ ਸਾਡੇ ਜਿਹੜੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਹੈ ਜਤਿੰਦਰ ਭੱਲਾ ਜੀ, ਉਹਨਾਂ ਦੀ ਪੱਗ ਲਾਹੁਣ ਤੱਕ ਦੀ, ਉਹਨਾਂ ਦੇ ਜੁੰਡੇ ਖਿਲਾਰਨ ਤੱਕ ਦੀ ਗੱਲ ਕੀਤੀ ਇਹਨਾਂ ਨੇ, ਜਿਹੜੀਆਂ ਕਿ ਮੈਂ ਕੁਲਤਾਰ ਸੰਧਵਾਂ ਜੀ ਨੂੰ ਜਾ ਕੇ ਸੁਣਾ ਕੇ ਵੀ ਆਇਆ ਸੀ ਔਰ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਸੀ ਵੀ ਤੂੰ ਇਹਨੂੰ ਜਨਤਕ ਨਾ ਕਰੀਂ, ਇਹਦੇ ਵਿੱਚ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਬਲਕਾਰ ਸਿੱਧੂ ਜੀ ਨੇ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਵੀ ਜਿਹਨੂੰ ਬਖਸ਼ਿਆ ਹੋਵੇ, ਜਿਹੜਾ ਵੀ ਇਹਨਾਂ ਦੇ ਨਾਲ ਰਿਹਾ ਹੈਗਾ। ਅੱਜ ਤੋਂ ਤਕਰੀਬਨ ਡੇਢ ਸਾਲ ਪਹਿਲਾਂ, ਮੈਂ ਸਵਾ ਸਾਲ ਡੇਢ ਸਾਲ ਪਹਿਲਾਂ ਮੈਂ ਪਾਰਟੀ ਛੱਡ ਕੇ ਮੈਂ ਕਾਂਗਰਸ ਪਾਰਟੀ ਜੁਆਇਨ ਕਰ ਗਿਆ ਸੀ।
ਉਸ ਤੋਂ ਪਹਿਲਾਂ ਮੈਂ ਬਲਕਾਰ ਸਿੱਧੂ ਜੀ ਦੇ ਨਾਲ ਸੀ। ਔਰ ਜਿਹੜੀ ਇਹ ਆਡੀਓ ਲੀਕ ਵੀ ਹੋਈ ਹੈ, ਇਹਦਾ ਹਾਲੇ ਤੱਕ ਵੀ ਮੈਨੂੰ ਇਹ ਨਹੀਂ ਪਤਾ ਹੈ ਵੀ ਇਹ ਆਡੀਓ ਲੀਕ ਕਿੱਥੋਂ ਹੋਈ ਹੈ, ਕਿਉਂਕਿ ਇਹ ਆਡੀਓ ਤਿੰਨ ਬੰਦਿਆਂ ਕੋਲੇ ਸੀ ਸਾਡੇ ਕੋਲੇ, ਇੱਕ ਮੇਰੇ ਕੋਲੇ, ਇੱਕ ਬਲਕਾਰ ਸਿੱਧੂ ਜੀ ਦੇ ਖੁਦ ਦੇ ਫੋਨ ਦੇ ਵਿੱਚ, ਔਰ ਤੀਸਰੀ ਮੈਂ ਇੱਕ ਆਮ ਆਦਮੀ ਪਾਰਟੀ ਦਾ ਸਾਡਾ ਸੀਨੀਅਰ ਲੀਡਰ ਹੈ ਰਾਮ ਹਲਕਾ ਰਾਮਪੁਰਾ ਫੂਲ ਦਾ, ਜਿਹਨੂੰ ਮੈਂ ਦਿੱਤੀ ਸੀ, ਔਰ ਉਹਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ ਵੀ ਬਹੁਤ ਜਲਦੀ ਇਹ ਸੀਐਮ ਸਾਹਿਬ ਦੇ ਕੋਲੇ ਪਹੁੰਚੇਗੀ ਤੇ ਤੁਹਾਨੂੰ ਸਮਾਂ ਦਵਾਇਆ ਜਾਵੇਗਾ। ਵੀ ਜਿਹੜੀ ਉਹ ਪੂਰੀ ਆਡੀਓ ਹੈ, ਮੈਂ ਖੁਦ ਮਾਣਯੋਗ ਹਾਈ ਕੋਰਟ ਦੇ ਵਿੱਚ ਜਾਵਾਂਗਾ, ਉਸ ਦੀ ਇਹ ਤਫਤੀਸ਼ ਕਰਾਉਣ ਨਾ ਕਰਾਉਣ ਉਹਦੀ ਜਾਂਚ ਮੈਂ ਖੁਦ ਕਰਵਾਵਾਂਗਾ, ਔਰ ਮੈਂ ਲੋਕਾਂ ਦੇ ਸਾਹਮਣੇ ਇਸ ਚੀਜ਼ ਸੱਚਾਈ ਨੂੰ ਰੱਖਾਂਗਾ ਵੀ ਇਹਦੀ ਮਾਨਸਿਕਤਾ ਕਿੰਨੀ ਕੁ ਮਾੜੀ ਹੈਗੀ। ਅਗਰ ਉਹਦੇ ਵਿੱਚ ਇੱਕ ਵੀ ਸ਼ਬਦ ਦੀ ਐਡੀਟਿੰਗ ਨਿਕਲ ਜੇ ਤਾਂ ਜੋ ਸਜ਼ਾ ਹੋਊਗੀ ਮੈਂ ਭੁਗਤਣ ਨੂੰ ਤਿਆਰ ਬੈਠਾਂਗਾ। ਇੱਕ ਵੀ ਸ਼ਬਦ ਦੀ, ਮੈਂ ਇੱਕ ਸ਼ਬਦ ਦਾ ਵੀ ਦਾਅਵਾ ਕਰਦਾ ਉਸ ਦੇ ਵਿੱਚ, ਉਹ ਬਿਲਕੁਲ ਸੱਚਾਈ ਹੈ, ਜਿਹੜੀਆਂ ਕਿ ਮੈਂ ਕੁਲਤਾਰ ਸੰਧਵਾਂ ਜੀ ਨੂੰ ਜਾ ਕੇ ਸੁਣਾ ਕੇ ਵੀ ਆਇਆ ਸੀ, ਔਰ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਸੀ ਵੀ ਤੂੰ ਇਹਨੂੰ ਜਨਤਕ ਨਾ ਕਰੀਂ, ਇਹਦੇ ਵਿੱਚ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਇਹ ਜਨਤਕ ਕਿੱਥੋਂ ਹੋ ਗਈ ਮੈਨੂੰ ਇਹ ਨਹੀਂ ਪਤਾ ਹੈ। ਮੈਂ ਤੁਹਾਨੂੰ ਇਹ ਵੀ ਦੱਸ ਚੁੱਕਿਆਗਾ ਵੀ ਇਹ ਸਾਡੇ ਤਿੰਨ ਜਣਿਆਂ ਕੋਲੇ ਸੀਗੀ ਰਿਕਾਰਡ ਰਿਕਾਰਡਿੰਗ ਸੀਗੀ ਜਿਹੜੀ, ਇਹ ਕਿੱਥੋਂ ਜਨਤਕ ਹੋਈ ਹੈ ਇਹ ਮਨਿੰਦਰਜੀਤ ਨੂੰ ਪਤਾ ਹੋਏਗਾ ਵੀ ਉਹਨਾਂ ਕੋਲੇ ਕਿੱਥੋਂ ਆਈ ਹੈ। ਮੈਂ ਮਨਿੰਦਰਜੀਤ ਨੂੰ ਫੋਨ ਵੀ ਲਾਇਆ ਸੀ ਵੀ ਇਹ ਤੁਹਾਡੇ ਕੋਲੇ ਕਿੱਥੋਂ ਆਈ ਹੈ। ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਇੱਕ ਸਾਡੇ ਕੋਲੇ ਗਰੁੱਪ ਦੇ ਵਿੱਚ ਆਈ ਸੀਗੀ ਵਾਇਰਲ। ਮੈਂ ਉਹਨਾਂ ਤੋਂ ਨੰਬਰ ਵੀ ਮੰਗਿਆ ਸੀ, ਉਹ ਕਹਿੰਦੇ ਵੀ ਨੰਬਰ ਨਹੀਂ ਮੈਂ ਦੇ ਸਕਦਾ ਇਸ ਰਿਕਾਰਡਿੰਗ ਬਾਰੇ। ਪਰ ਇਹ ਰਿਕਾਰਡਿੰਗ ਬਿਲਕੁਲ ਸੱਚੀ ਹੈ। ਮਨਿੰਦਰਜੀਤ ਨੇ ਤਾਂ ਸਿਰਫ ਲੋਕਾਂ ਦੇ ਸਾਹਮਣੇ ਜੋ ਸੱਚਾਈ ਆਈ ਹੈਗੀ ਉਹ ਰੱਖੀ ਹੈ, ਇਹਦੇ ਮਨਿੰਦਰਜੀਤ ਦਾ ਕੋਈ ਕਸੂਰ ਨਹੀਂ ਹੈ। ਅਗਰ ਬਲਕਾਰ ਸਿੱਧੂ ਜੀ ਨੇ ਕੋਈ ਗੁੱਸਾ ਗਿਲਾ ਸੀ, ਮੇਰੇ ਤੇ ਪਰਚਾ ਕਰਾਉਂਦੇ, ਮੈਂ ਉਹਦੀ ਤਫਤੀਸ਼ ਕਰਾਉਂਦਾ, ਤਫਤੀਸ਼ ਦੇ ਵਿੱਚ ਮੈਨੂੰ ਬੁਲਾਇਆ ਜਾਂਦਾ, ਮੈਂ ਉਹਦੀ ਤਫਤੀਸ਼ ਕਰਾਉਂਦਾ ਵੀ ਇਹ ਸੱਚੀ ਹੈ ਜਾਂ ਝੂਠੀ ਹੈ। ਜਿੱਥੋਂ ਮਰਜ਼ੀ ਜਾਂਚ ਕਰਾਓ, ਮੈਂ ਜਾਂਚ ਲਈ ਤਿਆਰ ਹਾਂ, ਜਿੱਥੇ ਮਰਜ਼ੀ ਬੁਲਾਓ ਮੈਨੂੰ ਜਾਂਚ ਵਾਸਤੇ। ਦਰਜ ਕਰੇ ਪੁਲਿਸ, ਮੇਰੇ ਤੋਂ ਪੂਰੀ ਰਿਕਾਰਡਿੰਗ ਲਵੇ, ਪਰਚਾ ਦਰਜ ਕਰਨ, ਬਲਕਾਰ ਸਿੱਧੂ ਤੇ ਪਰਚਾ ਦਰਜ ਕਰਨ। ਔਰ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਨਖਿੱਧ ਐਮਐਲਏ ਨੂੰ ਪਾਰਟੀ ਦੇ ਵਿੱਚੋਂ ਕੱਢਣਾ ਚਾਹੀਦਾ ਹੈਗਾ, ਨਹੀਂ ਪਾਰਟੀ ਦੁਬਾਰੇ ਦੋ ਹਜ਼ਾਰ ਸਤਾਈ ਦੇ ਵਿੱਚ ਭੁੱਲ ਜਾਣ। ਔਰ ਜਿਹੜੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਭਮੱਕੜੇ ਦੇ ਨਾਲ ਚਮਚੇ ਬਣੇ ਫਿਰਦੇ ਆ, ਅੱਜ ਸਵਾਲ ਕਿੰਤੂ ਪਰੰਤੂ ਕਰਦੇ ਐ ਵੀ ਜਿਹੜਾ ਪੱਚੀ ਪੱਚੀ ਤੀਹ ਤੀਹ ਸਾਲਾਂ ਦੇ ਪੁਰਾਣੇ ਯਾਰਾਂ ਦਾ ਨਹੀਂ ਹੋਇਆ, ਉਹ ਤੁਹਾਡਾ ਕਿੱਥੋਂ ਹੋ ਜਾਊਗਾ? ਅਗਰ ਉਹਦੇ